ਹਾਂਜੀ, ਕੀ ਨਾਂ ਤੁਹਾਡਾ?
ਹਰਜੀਤ ਕੌਰ ਆ।
ਤੇ ਕੀ ਗੱਲ ਕੀ ਹੋਈ ਹੈ ਤੁਹਾਡੇ?
ਗੱਲ ਭਾਜੀ, ਉਹ ਘਰੋਂ ਤਾਂ ਉੱਠਿਆ, ਉਹ ਤੇ ਲੈਣ ਚੱਲਿਆ, ਐਕਟਿਵਾ ਬੰਨ ਦਿੱਤੀ ਸੀ, ਮੈਂ ਆਪ ਹੀ ਉਠਾਇਆ ਵਾ। ਉਹ ਉੱਠ ਕੇ ਨਾ ਇਸ ਤਰ੍ਹਾਂ ਗੇਟ ਦੇ ਗਾੜੀ ਬੈਠਾ ਫੋਨ ਕਰਨ ਡਿਆ, ਉਹਦਾ ਥਾਂ ਨੂੰ ਧਿਆਨ ਆ। ਇਹ ਪਤਾ ਨਹੀਂ ਕਿੱਧਰੋਂ ਆਇਆ, ਇਹਨੇ ਕਿਤੇ ਚੁੱਕੀ ਇੱਟ, ਲਾਗੋਂ ਗੁਆਂਢੀ ਨੇ ਵੇਖਿਆ, ਇਹਨੇ ਚੁੱਕੀ ਇੱਟ ਤਾਲੂ 'ਚ ਮਾਰੀ, ਉਹਦੇ ਕੰਨਾਂ ਥਾਣੀ ਤੇ ਤੇਰੀ ਚੱਲ ਗਈ।
ਮਾਂ ਇਹਦੀ ਨੇ ਮਗਰ ਲਲਕਾਰਾ ਮਾਰਿਆ ਵੀ ਮਾਰ।
ਤੇ ਮਾਂ ਤੇ ਪਿਓ ਪਿੱਛੇ ਮੋੜ ਤੇ ਖੜੇ ਸੀ, ਉਹ ਵੀ ਨਾਲ ਹੀ ਆ।
ਅੱਛਾ।
ਇਹਦੇ ਮਾਂ ਪਿਓ ਦੀ ਸ਼ਹਿ ਦੇ ਨਾਲ ਇਹਨਾਂ ਤਿੰਨਾਂ ਜਾਣਿਆਂ ਦੇ ਕੰਮ ਹੋਇਆ। ਮੇਰੇ ਵੀਰ ਦੇ ਮਾਰਕੀਟ ਜਦੋਂ ਇੱਟ ਮਾਰੀ ਨਾ, ਉਹ ਡਿੱਗ ਪਿਆ ਵਾ। ਇਹ ਉੱਤੋਂ ਮਾਰੀ ਗਿਆ ਸਰਕ। ਮੈਨੂੰ ਗੁਆਂਢੀਆਂ ਨੇ ਆਵਾਜ਼ ਦਿੱਤੀ, ਭੱਜ ਕੇ ਬਾਹਰ ਵੇਖ ਲਾ, ਮੁੰਡੇ ਨੂੰ ਮਾਰਨ ਡਿਆ ਈ। ਮੈਂ ਬਾਹਰ ਨਿਕਲੀ, ਇਹ ਮੇਰੇ ਸਾਹਮਣੇ ਵੀ ਮਾਰੀ ਗਿਆ। ਤਿੰਨ ਚਾਰ ਇੱਟਾਂ ਨੇ ਸਰਕ ਮਾਰੀਆਂ, ਮੈਂ ਗਾੜੀ ਹੱਥ ਕੀਤੇ, ਮੇਰੇ ਮਾਰਨ ਪਿਆ। ਲਾਗੋਂ ਗੁਆਂਢੀ ਭੱਜ ਕੇ ਆਏ, ਇਹਨੇ ਇੱਟ ਸੁੱਟ ਕੇ ਭੱਜ ਗਿਆ। ਮੇਰਾ ਮੁੰਡੇ ਨੂੰ ਉਹਨੇ ਮੁਕਾ ਕੇ ਹੀ ਛੱਡਿਆ ਏ। ਪੰਜ
ਕੀ ਕੀ ਨਾਂ ਤੁਹਾਡੇ ਮੁੰਡੇ ਦਾ, ਕਿੰਨੀ ਦੀ ਉਮਰ ਸੀ? ਲਵਪ੍ਰੀਤ, ਬਾਈ ਸਾਲ ਉਮਰ ਸੀ।
ਲਵਪ੍ਰੀਤ ਸਿੰਘ,
ਹਾਂਜੀ।
ਬਾਈ ਕੁ ਸਾਲ ਉਮਰ ਆ।
ਬਾਈ ਪੜ੍ਹਦਾ ਸੀ?
ਪੜ੍ਹਿਆ ਜਾ ਹੀ ਆ, ਮੁੜ ਕੇ ਗਾੜੀ ਨਹੀਂ ਪੜ੍ਹਿਆ।
ਅੱਛਾ।
ਮੁੜ ਕੇ ਦਿਹਾੜੀ ਧੱਪੇ ਦਾ ਸਾਡਾ ਕੰਮ ਸੀ, ਅਸੀਂ ਨਹੀਂ ਪੜ੍ਹਾ ਸਕੇ।
ਹੂੰ। ਤੇ ਕੀ ਵਜ੍ਹਾ ਕੀ ਹੋਈ ਜਿਹੜਾ ਇਹ ਮਾਰਨ ਦੀ?
ਨਾ ਵਜ੍ਹਾ ਭਾਜੀ, ਜਦੋਂ ਮੇਰੇ ਮੁੰਡੇ ਦਾ ਕੋਈ ਕਸੂਰ ਨਹੀਂ, ਇਹਦੀ ਮਾਂ ਘਰੋਂ ਬੁਲਾ ਕੇ ਖੜਦੀ, ਮੇਰੀ ਨੂੰਹ ਨੂੰ ਪੇਕੇ ਛੱਡਿਆ, ਪੇਕਿਆਂ ਤੋਂ ਲਿਆ। ਮੇਰਾ ਮੁੰਡਾ ਜਵਾਬ ਦਿੰਦਾ ਰਿਹਾ, ਕਹਿੰਦਾ ਮੰਮੀ ਤੂੰ ਉਹਨਾਂ ਨੂੰ ਜਵਾਬ ਦੇ। ਜੇ ਮੋਟਰਸਾਈਕਲ ਮੰਗਦੀ, ਉਹ ਕਹਿੰਦਾ ਸੀ ਜੰਟੇ ਨੂੰ ਲੈ ਦਿਓ, ਜੰਟਾ ਉਹ ਮੁੰਡੇ ਦਾ ਨਾਂ, ਤੇ ਮੈਂ ਨਹੀਂ ਜਾਣਾ, ਤੇਲ ਵੀ ਪਵਾ ਦਿੰਦਾ ਸੀ। ਇਹ ਕਹਿੰਦੀ ਸੀ ਇਹਦੀ ਮਾਂ ਵੀ ਤੂੰ ਹੀ ਛੱਡ ਗਿਆ, ਤੂੰ ਹੀ ਲੈ ਗਿਆ। ਇਹਨਾਂ ਤਿੰਨਾਂ ਜਾਣਿਆਂ ਦੀ ਰਾਏ ਸੀ ਵੀ ਮਤਲਬ ਰਹਿਣਾ ਪਹਿਲਾਂ ਤੂੰ ਖਾਂਦੇ ਰਹੇ ਤੇ ਬਾਕੀ ਉਹਦਾ ਕਸੂਰ ਕੋਈ ਨਹੀਂ। ਜਦੋਂ ਤੁਸੀਂ ਕਹਿੰਦੇ ਰਹੇ, ਉਹ ਛੱਡ ਕੇ ਆਉਂਦਾ ਰਿਹਾ ਤੁਹਾਡੇ ਕਹਿਣ ਤੇ। ਤੁਸੀਂ ਉਦੋਂ ਕਿਹਾ ਯਕੀਨ, ਅੱਜ ਤੁਹਾਡਾ ਯਕੀਨ ਟੁੱਟ ਗਿਆ। ਉਹਨੇ ਮੁਕਾ ਹੀ ਦਿੱਤਾ ਮੇਰੇ ਵੀਰ ਨੂੰ ਕਿਤੇ, ਉਹਨੇ ਪਾਣੀ ਨਹੀਂ ਗਾੜੀ ਲੰਘਿਆ ਨਹੀਂ, ਕੋਈ ਗੱਲ ਨਹੀਂ। ਉਹ ਖਿਸਕਿਆ ਹੀ ਉੱਥੇ। ਇਹਨੇ ਜਦੋਂ ਪਹਿਲੀ ਇੱਟ ਮਾਰੀ, ਉਦੋਂ ਕੰਨਾਂ ਥਾਣੀ ਖੂਨ ਚੱਲਣ ਲੱਗ ਪਿਆ, ਮੂੰਹ ਥਾਣੀ ਵੀ ਚੱਲ ਪਿਆ।
ਕਿੰਨ ਹਾਂਜੀ ਹਾਂਜੀ।
ਨਜਾਇਜ਼ ਸੰਬੰਧ ਸੀ ਉਹਦੀ ਨੂੰਹ ਦੇ ਨਾਲ?
ਉਹਦੇ ਕਈਆਂ ਦੇ ਨਾਲ। ਫਿਰ ਹੁਣ ਇਹੋ ਜਿਹੀ ਜਨਾਨੀ ਦਾ ਕੀ ਕੰਟਰੋਲ?
ਕਈਆਂ ਦੇ ਨਾਲ।
ਤੇ ਜਦੋਂ ਤੁਸੀਂ ਐਵੇਂ ਕਿਸੇ ਨੂੰ ਭੰਡੋਗੇ, ਪਹਿਲਾਂ ਤੁਸੀਂ, ਮੈਂ ਜਦੋਂ ਭਾਜੀ ਮੈਂ ਹੱਥ ਜੋੜੇ, ਮੇਰਾ ਪੁੱਤ ਜਵਾਨ ਨਾ ਕਰੋ, ਤੁਸੀਂ ਕਿਸੇ ਹੋਰ ਨਾਲ ਘੱਲ ਦਿਓ।
ਹੂੰ। ਹੂੰ।
ਇਹਦੀ ਮਾਂ ਕਹਿੰਦੀ ਸੀ ਸਾਨੂੰ ਯਕੀਨ, ਜਨਤਾ ਵੀ ਕਹਿੰਦਾ ਸੀ ਸਾਨੂੰ ਇੱਥੇ ਯਕੀਨ ਆ।
ਹੂੰ।
ਮੈਂ ਚੁੱਪ ਹੋ ਗਈ, ਮੈਂ ਇਹਨਾਂ ਤੇ ਯਕੀਨ ਕਰ ਲਿਆ। ਅੱਜ ਮੇਰਾ ਪੁੱਤ ਮਾੜਾ ਹੋ ਗਿਆ। ਜੰਟਾ ਵੀ ਪੈਸੇ ਲੈਂਦਾ ਰਿਹਾ, ਮੈਨੂੰ ਸੌ ਦੇ ਦੇ, ਦੋ ਸੌ ਦੇ ਦੇ, ਜਿੰਨੇ ਮੰਗਣੇ ਮੇਰਾ ਪੁੱਤ ਦਿੰਦਾ ਸੀ, ਮੇਰੇ ਸਾਹਮਣੇ ਦਿੰਦਾ ਰਿਹਾ ਸੀ। ਉਹ ਰੱਬ ਗਵਾਹ ਵਾ ਸਾਡਾ। ਅੱਜ ਉਹ ਮਾੜਾ ਲੱਗਣ ਲੱਗ ਗਿਆ। ਇਹ ਲੱਤ ਬਾਂਹ ਤੋੜ ਦਿੰਦਾ ਮੇਰੇ ਪੁੱਤ ਦੀ, ਜਿਹਨੂੰ ਸ਼ੱਕ ਸੀ ਤੇ।
ਜਿੰਨੇ ਅਹ, ਮਾਰਿਆ ਉਹਦਾ ਨਾਂ ਕੀ ਹੈ? ਗੁਰਜੰਟ ਸਿੰਘ।
ਜੰਟਾ।
ਗੁਰਜੰਟ ਸਿੰਘ ਇਕੱਲਾ ਹੀ ਜਾਂ ਹੋਰ ਵੀ ਨਾਲ ਕੋਈ ਹੈਗਾ ਸੀ?
ਹਾਂਜੀ।
ਤਿੰਨ ਜਣੇ।
ਪਿੱਛੇ ਮਾਂ ਪਿਓ ਹੀ, ਪਿੱਛੇ ਮਾਂ ਪਿਓ, ਮਾਂ ਨੇ ਕਿਹਾ ਘੱਲਿਆ ਉਹਨਾਂ ਪਿੱਛੋਂ ਤਿਆਰੀ ਵੱਟ ਕੇ ਵੀ ਇਹਨੂੰ ਮੁਕਾ ਕੇ ਆਣਾ।
ਮਾਂ ਉਹਦੀ ਨੇ ਅੱਗੇ ਵੀ ਕਿਹਾ ਸੀ ਵੀ ਇੱਥੋਂ ਚੱਲ ਜਾਓ, ਕਿਸੇ ਨੂੰ ਕਿਹਾ ਸੀ ਤੇ ਕਿਸੇ ਨੇ ਮੈਨੂੰ ਦੱਸਿਆ ਵਾ ਕਿ ਤੁਹਾਨੂੰ ਏਦਾਂ ਕਹਿੰਦੇ, ਤੇ ਆਪਾਂ ਜਾਣ ਹੀ ਵਾਲੇ ਸਾਂ।
ਹੁਣ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਭਾਜੀ ਮੈਨੂੰ ਫਿਰ ਮੇਰਾ ਪੁੱਤ ਚਾਹੀਦਾ, ਜੇ ਪੁੱਤ ਨਹੀਂ ਤੇ ਫਿਰ ਇਹ ਆਪਦੀ ਨਹੁੰ ਮਾਰ ਕੇ ਮੇਰੇ ਮੁੰਡੇ ਦੀ ਸਾਈਡ ਤੇ ਪਾ ਦੇ। ਇਹ ਵੀ ਫਿਰ ਉਹਨੂੰ ਵੀ ਮਾਰ ਦੇ ਤੇ ਉਹਨੇ ਮਰਵਾਇਆ ਨਾ ਮੇਰਾ ਪੁੱਤ।
ਤੁਹਾਡੇ ਕਿੰਨੇ ਬੱਚੇ, ਕਿੰਨੇ ਤੁਹਾਡੇ? ਕੋਈ ਇਕੱਲਾ ਹੀ?
ਇਹ ਹੀ ਬੇਟਾ ਸੀ, ਬਾਕੀ ਦੋ ਬੇਟੀਆਂ ਵਾ, ਬੇਟੀਆਂ ਵੀ ਜਵਾਨਾਂ ਵਿਆਹੁਣ ਵਾਲੀਆਂ, ਉੱਧਰੋਂ ਇਹਨਾਂ ਨੇ ਮੇਰਾ ਘਰ ਗਰਕ ਕਰਤਾ ਏ।
ਇਕੱਲਾ ਇਕੱਲਾ ਹੀ? ਇਹ ਇਹ ਪਰਿਵਾਰ 'ਚ ਵੱਡਾ ਹੈ ਸਭ ਤੋਂ? ਹਾਂਜੀ। ਇਹ ਪਰਿਵਾਰ 'ਚ ਵੱਡਾ ਹੈ?
ਇਹ ਇੱਕ ਗੁੜੀਆ ਵੱਡੀ ਆ ਤੇ ਉਤਰਾ ਵੱਡਾ ਇਹੋ ਹੀ ਲੱਗਦਾ ਵੀ ਇੱਕੋ ਜਿਹੇ ਵਾ ਤੇ ਇੱਕ ਛੋਟੀ ਵਾ।
ਇਹਦਾ ਵਿਚਕਾਰ ਹੀ।
ਬੇਟਾ ਇਹੋ ਹੀ ਆ ਮੇਰਾ ਇੱਕੋ ਹੀ। ਇਹ ਮੈਂ ਕੁਛ ਨਹੀਂ ਚਾਹੁੰਦੀ ਤੇ ਮੈਨੂੰ ਇਨਸਾਫ ਚਾਹੀਦਾ ਹੈ, ਆਪਦੀ ਨੌਂ ਮਾਰ ਦੇਣਾ ਹੁਣ ਹੁਣ ਜੰਟਾਂ ਦੇ ਘਰ ਦੀ ਮਾਰ ਦੇ ਬਸ।
ਤੁਹਾਡਾ ਘਰ ਵਾਲਾ ਕੀ ਕੰਮ ਕਰਦਾ?
ਮੇਰਾ ਘਰ ਵਾਲਾ ਵੀ ਸਬਜ਼ੀ ਸੁਬਜ਼ੀ ਵੇਚਦਾ ਹੈ।
ਆਦਰ ਪਰਿਵਾਰ ਹੈ।
ਆਹੋ ਵੀ ਦਿਹਾੜੀ ਦਾ ਪਾਈ ਭਾਜੀ।
ਠੀਕ ਹੈ। ਆਹ ਜਿਹਦੇ ਕੀ ਗੱਲ ਸਹੀ ਹੋਈ ਹੈ?
ਮੇਰਾ ਨਾਮ ਦਿਲਬਾਗ ਸਿੰਘ ਜੀ, ਪਿੰਡ ਭੈਣੀ ਮਟੂਆ ਸਾਡਾ ਜੀ। ਇਹ ਜਿਹੜਾ ਮੇਰਾ ਭਰਾ ਹੀ ਲੱਗਦਾ ਸੀ, ਚਾਚੇ ਦਾ ਪੁੱਤ ਸੀ। ਇਹਦੇ ਨਾਲ ਇਹ ਵੀ ਜੇ ਬਹਿਣ ਖਲੋਣ ਬੜਾ ਸੀ ਉਹ ਮੁੰਡੇ ਦਾ, ਜਿਹਨੇ ਗੁਰਜੰਟ ਸਿੰਘ ਨੇ ਡੈਥ ਕੀਤੀ ਨਾ ਇਹਦੀ, ਉਹਦੇ ਨਾਲ ਬਹਿਣ ਖਲੋਣ ਬੜਾ ਸੀ। ਉਹ ਘਰੋਂ ਬੁਲਾ ਬੁਲਾ ਖੜਨਾ, ਉਹਨੂੰ ਲੈ ਕੇ ਜਾਣਾ, ਫਲਾਨੀ ਜਗ੍ਹਾ ਛੱਡਿਆ ਘਰ ਦੀ ਨੂੰ, ਢਿਮਕੜੀ ਜਗ੍ਹਾ ਵਾਂਢੇ ਚੱਲ ਜਾ। ਉਹਨੇ ਬਥੇਰਾ ਮਨਾ ਕਰਨਾ ਵੀ ਮੈਂ ਨਹੀਂ ਜਾ ਸਕਦਾ, ਮੇਰੇ ਤੋਂ ਤੇਲ ਦੇ ਪੈਸੇ ਲੈ ਲਓ, ਮੈਂ ਕੰਮ ਤੇ ਜਾਣਾ, ਮੈਂ ਉੱਥੇ ਜਾਣਾ, ਬਹਾਨੇ ਮਾਰਨੇ। ਇਹਨਾਂ ਨਾ ਇਹਨਾਂ ਆਖਣਾ ਉਹਨੂੰ ਤੇਰੇ ਤੇ ਯਕੀਨ ਬੜਾ, ਤੇਰੇ ਤੇ ਯਕੀਨ ਬੜਾ, ਤੂੰ ਲੈ ਕੇ ਜਾ। ਇਹ ਨਸ਼ੇੜੀ ਸੀ ਆਪ ਗੁਰਜੰਟ ਸਿੰਘ, ਸਿਰੇ ਦਾ ਨਸ਼ੇੜੀ ਜਿਹਨੂੰ ਕਹਿੰਦੇ ਨਾ ਉਹ ਸੀ। ਜਿੱਥੇ ਮਰਜ਼ੀ ਡੇਪਾ, ਜਿੱਥੇ ਮਰਜ਼ੀ ਲੁੱਟ ਖੋਹ ਕਰ ਲਿਆ। ਅੱਗੇ ਵੀ ਕਈ ਮਾਮਲੇ ਉੱਥੇ ਲੁੱਟ ਖੋਹ ਦੇ। ਤੇ ਇਹਨੇ ਹੁਣ ਇਹ ਆਂਦੇ ਵੀ ਤੂੰ ਗਲਤ ਆ, ਉਹਦੇ ਨਾਲ ਗਲਤ ਆ। ਜੇ ਉਹ ਗਲਤ ਸੀ ਤੇ ਬੰਦੇ ਪੰਚਾਇਤ ਚ ਖਿਲਾਰ ਕੇ ਉਹਨੂੰ ਜੋ ਵੀ ਉਹਨੂੰ ਸਜ਼ਾ ਸੀ ਉਹਨੂੰ ਦਿੱਤੀ ਜਾਂਦੀ, ਜਾਂ ਉਹਦੀ ਕੋਈ ਜੇ ਤੂੰ ਮਾਰਨਾ ਆ ਲੱਤ ਬਾਂਹ ਤੋੜ ਦਿੰਦਾ ਉਹਨੂੰ, ਜਾਨੋਂ ਤਾਂ ਨਾ ਮਾਰਦਾ। ਨੌ ਇੱਟਾਂ ਮਾਰੀਆਂ ਗਵਾਵਾਂ ਦੇ ਉੱਤੇ, ਚਾਰ ਇੱਟਾਂ ਪੰਜ ਤੇ ਛਡਾਉਂਦੇ ਛਡਾਉਂਦੇ ਮਾਰ ਦਿੱਤੇ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸ਼ਾਮੀ ਚਾਰ ਵਜੇ ਦੇ ਕਰੀਬ ਘਟਨਾ ਹੋਈ ਹੈ। ਹਾਂਜੀ।
ਹੁਣ ਤੁਹਾਡੇ ਜਿਹੜਾ ਅਹ, ਮੁੰਡਾ ਜਿਹੜਾ ਜ਼ਖਮੀ ਉਹ ਕਿੱਥੇ ਰੱਖਿਆ ਗਿਆ?
ਉਹ ਇਸੇ ਹਸਪੀਟਲ ਕੈਂਡੀ 'ਚ ਲੱਗਾ ਹੋਇਆ।
ਪੁਲਿਸ ਆਈ, ਕੀ ਕਹਿੰਦੇ?
ਪੁਲਿਸ ਅਜੇ ਆਈ ਨਹੀਂ ਹੈ। ਪੁਲਿਸ ਰਾਤ ਦਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਪੁਲਿਸ ਨਹੀਂ ਅਜੇ ਤੱਕ ਇੱਥੇ ਆਈ।
ਕੀ ਮੰਗ ਕਰਦੇ, ਕਿਹਨਾਂ ਚਾਹੀਦਾ?
ਮੰਗ ਇਹੋ ਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਵੀ ਜਿਹੜਾ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ ਜਿਹੜਾ ਨੇ ਮਾਰ ਦਿੱਤਾ, ਹੁਣ ਸਾਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਨੂੰ, ਇਹੋ ਹੀ ਪ੍ਰਸ਼ਾਸਨ ਵੱਲੋਂ ਮੰਗ ਆ ਜੀ।
ਜੀ ਲਵ ਲਵਪ੍ਰੀਤ ਸਿੰਘ ਸੀਗਾ ਲੜਕਾ, ਪੁੱਤਰ ਮਨਜੀਤ ਸਿੰਘ, ਭੈਣੀ ਮੱਟੂਆਂ ਦਾ ਰਹਿਣ ਵਾਲਾ ਸੀਗਾ, ਜਿਸ ਦੀ ਉਮਰ ਕਰੀਬ ਵੀਹ ਸਾਲ ਸੀਗੀ। ਉਹਦੇ ਪਿੰਡ ਦੇ ਹੀ ਅ, ਮੁੰਡਾ ਸੀਗਾ ਗੁਰਜੰਟ ਸਿੰਘ, ਪੁੱਤਰ ਪਰਮਜੀਤ ਸਿੰਘ, ਉਹਨੇ ਮਰਡਰ ਕੀਤਾ ਜੀ ਕੱਲ੍ਹ ਸ਼ਾਮ ਨੂੰ ਸਾਢੇ ਛੇ ਦੇ ਕਰੀਬ। ਉਹਨਾਂ ਦੀ ਪੁਰਾਣੀ ਰੰਜਿਸ਼ ਸੀਗੀ। ਜੋ ਗੁਰਜੰਟ ਸਿੰਘ ਸੀਗਾ, ਉਹ ਮੈਰਿਡ ਸੀਗਾ ਲਗਭਗ ਦਸ ਸਾਲ ਤੋਂ। ਉਹਦੀ ਸ਼ੱਕ ਕਰਦਾ ਸੀਗਾ ਕਿ ਉਹਦੀ ਵਾਈਫ ਦੇ ਰਿਲੇਸ਼ਨ ਲਵਪ੍ਰੀਤ ਸਿੰਘ ਨਾਲ ਸੀਗੇ, ਤੇ ਜੋ ਕਿ ਲਗਭਗ ਛੇ ਸੱਤ ਮਹੀਨੇ ਤੋਂ ਲ ਗੁਰਜੰਟ ਸਿੰਘ ਦੀ ਵਾਈਫ ਆਪਣੇ ਰੁੱਸ ਕੇ ਪੇਕੇ ਘਰ ਵੀ ਗਈ ਹੋਈ ਸੀਗੀ।
ਇਸੇ ਰੰਜਿਸ਼ ਇਹਨਾਂ ਦੋਨਾਂ ਦੀ ਆਪਸ ਵਿੱਚ ਰੰਜਿਸ਼ਬਾਜੀ ਚੱਲਦੀ ਪਈ ਸੀਗੀ। ਉਸ ਤੋਂ ਪਹਿਲਾਂ ਇਹ ਆਪਸ 'ਚ, ਅ, ਦੋਸਤ ਮਿੱਤਰ ਹੀ ਸੀਗੇ, ਬਟ ਇਹ ਵਾਈਫ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਹੋ ਗਿਆ ਸੀਗਾ, ਜੋ ਇਹਨੇ ਕੱਲ੍ਹ ਮੌਕਾ ਪਾ ਕੇ ਇੱਟ ਨਾਲ ਵਾਰ ਕਰਕੇ ਉਹਦਾ ਮਰਡਰ ਕਰਤਾ, ਜਿਸ 'ਤੇ ਅਸੀਂ ਉਹਦੀ ਮਦਰ ਦੇ ਬਿਆਨਾਂ 'ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸੌ ਦੋ, ਪੰਜ ਸੌ ਛੇ ਆਈ ਪੀ ਸੀ।
ਅਕਿਊਜ਼ਡ ਅਰੈਸਟ ਹੋਈ ਕੋਈ?
ਅਕਿਊਜ਼ ਦੀ ਭਾਲ ਜਾਰੀ ਹੈ, ਬਹੁਤ ਜਲਦੀ ਅਸੀਂ ਅਰੈਸਟ ਕਰ ਲਾਂਗੇ ਜੀ।